ਤਸਵੀਰਾਂ ਤੁਸੀਂ ਦੇਖ ਰਹੇ ਹੋ ਵਿਧਾਨ ਸਭਾ ਹਲਕਾ chabbewal ਦੀਆਂ ਨੇ, ਜਿੱਥੇ ਜਿਮਨੀ ਚੋਣਾਂ ਦੇ ਲਈ VOTING ਹੋ ਰਹੀ ਹੈ ਔਰ ਇਸ ਮੌਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ dr ishank polling booth ਤੇ ਪਹੁੰਚੇ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ chabbewal ਦੇ ਲੋਕ ਰਿਕਾਰਡ ਤੋੜ ਵੋਟਾਂ ਪਾਉਣਗੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਦਾ ਉਹਨਾਂ ਨੇ ਦਾਅਵਾ ਕੀਤਾ ਹੈ।
ਜੋ ਰਿਸਪੌਂਸ ਹੈ ਲੋਕਾਂ ਦੇ ਵਿੱਚ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ। ਅਸੀਂ ਵੱਖ-ਵੱਖ ਜੋ ਹੈ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸਾਰੇ ਬੂਥ ਦੇਖ ਰਹੇ ਹਾਂ ਤੇ ਪੋਲਿੰਗ ਸਟੇਸ਼ਨ ਹੈ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਤੇ ਬਹੁਤ ਵਧੀਆ ਜੋ ਹੈ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਲੋਕਾਂ 'ਚ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਜੋ ਹੈ, ਜਿਸ ਤਰ੍ਹਾਂ ਅਸੀਂ ਇਸ ਵੇਲੇ chabbewal ਪਿੰਡ ਦੇ ਵਿੱਚ ਹਾਂ ਤੇ ਉੱਥੇ ਵੀ ਬਹੁਤ ਜ਼ਿਆਦਾ ਜੋ ਵਧੀਆ ਭਾਰੀ ਗਿਣਤੀ ਦੇ ਵਿੱਚ VOTING already ਹੋ ਚੁੱਕੀ ਹੈ ਤੇ ਇਸ ਤਰ੍ਹਾਂ ਹੀ ਮੈਨੂੰ ਅੱਜ ਇਹੀ ਲੱਗਦਾ ਕਿ ਰਿਕਾਰਡ ਤੋੜ ਵੋਟਾਂ ਨਾਲ ਤਾਂ ਚਲੋ ਆਪਾਂ ਜਿੱਤਾਂਗੇ ਹੀ, ਪਰ ਰਿਕਾਰਡ ਤੋੜ ਮੈਨੂੰ ਲੱਗਦਾ ਵੋਟਾਂ ਪੈਣਗੀਆਂ ਵੀ।
ਜੀ, ਮੁਕਾਬਲਾ ਕਿਸ ਨਾਲ ਮੇਨ ਸਮਝੋ, ਬੀਜੇਪੀ ਨਾਲ ਜਾਂ ਕਾਂਗਰਸ ਨਾਲ?
ਮੁਕਾਬਲਾ ਜੋ ਸਾਡਾ ਪਿਛਲਾ ਨਤੀਜਾ ਸੀਗਾ ਲੋਕ ਸਭਾ ਦੇ ਵਿੱਚ 27,000 ਦੀ ਲੀਡ ਸੀ, ਉਸ ਤੋਂ ਜ਼ਿਆਦਾ ਲੀਡ ਦੇ ਨਾਲ ਜਿੱਤਣਾ ਹੈ ਤੇ ਮੈਨੂੰ ਇਹ ਵੀ ਪੂਰਾ ਪਤਾ ਹੈ ਕਿ ਇਸ ਲੀਡ ਨਾਲ ਜ਼ਰੂਰ ਜਿੱਤਾਂਗੇ।
ਕਿਤੇ ਨਾ ਕਿਤੇ ਸਰਦੀ ਦੇ ਮੌਸਮ ਕਰਕੇ ਲੋਕ ਅਜੇ ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਸੋ ਹਾਲੇ ਬਹੁਤ ਜ਼ਿਆਦਾ ਟਾਈਮ ਪਿਆ, 6 ਵਜੇ ਤੱਕ VOTING ਦਾ ਸਮਾਂ ਹੈ। ਕੀ ਲੋਕਾਂ ਨੂੰ ਫਿਰ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਇਹੀ ਮੈਸੇਜ ਜੋ ਮੈਂ ਪਹਿਲਾਂ ਕਰਦਾ ਆਇਆ ਕਿ ਤੁਸੀਂ ਵੋਟ ਜ਼ਰੂਰ ਪਾਓ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕ ਤੁਹਾਡਾ ਹੱਕ ਹੈ ਜਿਹੜਾ ਕੋਈ ਨਹੀਂ ਖੋਹ ਸਕਦਾ, ਜੋ ਹੈ ਵੋਟ ਪਾਉਣ ਦਾ ਹੱਕ, ਤੇ ਤੁਸੀਂ ਵੋਟ ਜ਼ਰੂਰ ਪਾਉਣਾ। ਤੇ ਹੁਣ ਜੋ ਹੈ ਜੇ ਮੌਸਮ ਦੀ ਗੱਲ ਕੀਤੀ ਜਾਏ ਤਾਂ ਮੌਸਮ ਨਾਲ ਇੱਦਾਂ ਲੱਗ ਰਿਹਾ ਕਿ ਲੋਕਾਂ ਨੂੰ ਜ਼ਿਆਦਾ ਫਰਕ ਨਹੀਂ ਪੈ ਰਿਹਾ, ਸਾਰੇ ਪੂਰੀ ਭਾਰੀ ਗਿਣਤੀ ਦੇ ਵਿੱਚ ਨਿਕਲ ਕੇ ਜੋ ਹੈ ਵੋਟਾਂ ਪਾਉਣ ਆ ਰਹੇ ਆ।
ਤਸਵੀਰਾਂ ਤੁਸੀਂ ਦੇਖ ਰਹੇ ਹੋ ਵਿਧਾਨ ਸਭਾ ਹਲਕਾ chabbewal ਦੀਆਂ ਨੇ, ਜਿੱਥੇ ਜਿਮਨੀ ਚੋਣਾਂ ਦੇ ਲਈ VOTING ਹੋ ਰਹੀ ਹੈ ਔਰ ਇਸ ਮੌਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ dr ishank polling booth ਤੇ ਪਹੁੰਚੇ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ chabbewal ਦੇ ਲੋਕ ਰਿਕਾਰਡ ਤੋੜ ਵੋਟਾਂ ਪਾਉਣਗੇ ਤੇ ਆਮ ਆਦਮੀ ਪਾਰਟੀ ਦੀ ਜਿੱਤ ਦਾ ਉਹਨਾਂ ਨੇ ਦਾਅਵਾ ਕੀਤਾ ਹੈ।
ਜੋ ਰਿਸਪੌਂਸ ਹੈ ਲੋਕਾਂ ਦੇ ਵਿੱਚ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ। ਅਸੀਂ ਵੱਖ-ਵੱਖ ਜੋ ਹੈ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸਾਰੇ ਬੂਥ ਦੇਖ ਰਹੇ ਹਾਂ ਤੇ ਪੋਲਿੰਗ ਸਟੇਸ਼ਨ ਹੈ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਤੇ ਬਹੁਤ ਵਧੀਆ ਜੋ ਹੈ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਲੋਕਾਂ 'ਚ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਜੋ ਹੈ, ਜਿਸ ਤਰ੍ਹਾਂ ਅਸੀਂ ਇਸ ਵੇਲੇ chabbewal ਪਿੰਡ ਦੇ ਵਿੱਚ ਹਾਂ ਤੇ ਉੱਥੇ ਵੀ ਬਹੁਤ ਜ਼ਿਆਦਾ ਜੋ ਵਧੀਆ ਭਾਰੀ ਗਿਣਤੀ ਦੇ ਵਿੱਚ VOTING already ਹੋ ਚੁੱਕੀ ਹੈ ਤੇ ਇਸ ਤਰ੍ਹਾਂ ਹੀ ਮੈਨੂੰ ਅੱਜ ਇਹੀ ਲੱਗਦਾ ਕਿ ਰਿਕਾਰਡ ਤੋੜ ਵੋਟਾਂ ਨਾਲ ਤਾਂ ਚਲੋ ਆਪਾਂ ਜਿੱਤਾਂਗੇ ਹੀ, ਪਰ ਰਿਕਾਰਡ ਤੋੜ ਮੈਨੂੰ ਲੱਗਦਾ ਵੋਟਾਂ ਪੈਣਗੀਆਂ ਵੀ।
ਜੀ, ਮੁਕਾਬਲਾ ਕਿਸ ਨਾਲ ਮੇਨ ਸਮਝੋ, ਬੀਜੇਪੀ ਨਾਲ ਜਾਂ ਕਾਂਗਰਸ ਨਾਲ?
ਮੁਕਾਬਲਾ ਜੋ ਸਾਡਾ ਪਿਛਲਾ ਨਤੀਜਾ ਸੀਗਾ ਲੋਕ ਸਭਾ ਦੇ ਵਿੱਚ 27,000 ਦੀ ਲੀਡ ਸੀ, ਉਸ ਤੋਂ ਜ਼ਿਆਦਾ ਲੀਡ ਦੇ ਨਾਲ ਜਿੱਤਣਾ ਹੈ ਤੇ ਮੈਨੂੰ ਇਹ ਵੀ ਪੂਰਾ ਪਤਾ ਹੈ ਕਿ ਇਸ ਲੀਡ ਨਾਲ ਜ਼ਰੂਰ ਜਿੱਤਾਂਗੇ।
ਕਿਤੇ ਨਾ ਕਿਤੇ ਸਰਦੀ ਦੇ ਮੌਸਮ ਕਰਕੇ ਲੋਕ ਅਜੇ ਘਰਾਂ ਤੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ, ਸੋ ਹਾਲੇ ਬਹੁਤ ਜ਼ਿਆਦਾ ਟਾਈਮ ਪਿਆ, 6 ਵਜੇ ਤੱਕ VOTING ਦਾ ਸਮਾਂ ਹੈ। ਕੀ ਲੋਕਾਂ ਨੂੰ ਫਿਰ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ?
ਮੈਂ ਇਹੀ ਮੈਸੇਜ ਜੋ ਮੈਂ ਪਹਿਲਾਂ ਕਰਦਾ ਆਇਆ ਕਿ ਤੁਸੀਂ ਵੋਟ ਜ਼ਰੂਰ ਪਾਓ, ਕਿਉਂਕਿ ਲੋਕਤੰਤਰ ਦੇ ਵਿੱਚ ਇੱਕ ਤੁਹਾਡਾ ਹੱਕ ਹੈ ਜਿਹੜਾ ਕੋਈ ਨਹੀਂ ਖੋਹ ਸਕਦਾ, ਜੋ ਹੈ ਵੋਟ ਪਾਉਣ ਦਾ ਹੱਕ, ਤੇ ਤੁਸੀਂ ਵੋਟ ਜ਼ਰੂਰ ਪਾਉਣਾ। ਤੇ ਹੁਣ ਜੋ ਹੈ ਜੇ ਮੌਸਮ ਦੀ ਗੱਲ ਕੀਤੀ ਜਾਏ ਤਾਂ ਮੌਸਮ ਨਾਲ ਇੱਦਾਂ ਲੱਗ ਰਿਹਾ ਕਿ ਲੋਕਾਂ ਨੂੰ ਜ਼ਿਆਦਾ ਫਰਕ ਨਹੀਂ ਪੈ ਰਿਹਾ, ਸਾਰੇ ਪੂਰੀ ਭਾਰੀ ਗਿਣਤੀ ਦੇ ਵਿੱਚ ਨਿਕਲ ਕੇ ਜੋ ਹੈ ਵੋਟਾਂ ਪਾਉਣ ਆ ਰਹੇ ਆ।